ਲਓ ਜੀ, ਅਸੀਂ ਚੱਲੇ ਫਰੈਂਡੋ ਅੱਜ Aman ਕੌਰ ਲੜਾਕੂ ਮੇਵਾਨ ਨੂੰ ਲੈਣ।
ਅੱਜ ਰੋਂਦੀ ਆ।
ਆਉਂਦੇ ਹੀ ਰੋਪੀ ਫੇਰ।
ਬੀਤੇ ਦਿਨ ਹੀ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਭੈਣ ਅਮਨਦੀਪ ਕੌਰ ਸੰਧੂ ਦਾ ਵਿਆਹ ਗੁਰਬਾਜ਼ ਗਿੱਲ ਦੇ ਨਾਲ ਹੋ ਚੁੱਕਿਆ ਗਾ। ਵਿਆਹ ਦੀਆਂ ਵੀਡੀਓਸ ਆਪਾਂ ਤੁਹਾਡੇ ਨਾਲ ਲਗਾਤਾਰ ਸ਼ੇਅਰ ਕੀਤੀਆਂ ਸੀ, ਤੁਸੀਂ ਆਪਣੇ ਚੈਨਲ ਤੇ ਜਾ ਕੇ ਵੀਡੀਓਸ ਵੀ ਦੇਖ ਸਕਦੇ ਹੋ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਵਿਆਹ ਤੋਂ ਕੁਝ ਦਿਨ ਬਾਅਦ ਪਹਿਲਾਂ ਕੁੜੀ ਵਾਲੇ ਤੇ ਫਿਰ ਬਾਅਦ ਦੇ ਵਿੱਚ ਮੁੰਡੇ ਵਾਲੇ ਮਿਲਣੀ ਕਰਨ ਆਉਂਦੇ ਨੇ। ਸੋ ਉੱਥੇ ਹੀ ਅੱਜ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਨੋਵਰ ਵੱਲ ਤੇ ਉਹਨਾਂ ਦੀ ਮਾਤਾ ਜੀ ਸਾਰੀ ਸੰਧੂ ਫੈਮਿਲੀ ਮਿਲਣੀ ਕਰਨ ਗਈ ਸੀ ਤੇ ਅਮਨਦੀਪ ਕੌਰ ਨੂੰ ਘਰ ਲੈ ਕੇ ਆਈ ਆ ਵਾਪਸ, ਜਿਹਦੀਆਂ ਕੁਝ ਕੁ ਵੀਡੀਓਸ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਤਸਵੀਰਾਂ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਨ ਲੱਗੇ ਹਾਂ, ਜਿਸ ਦੇ ਵਿੱਚ ਅਮਨਦੀਪ ਕੌਰ ਸੰਧੂ ਘਰ ਆਉਂਦਿਆਂ ਹੀ ਰੋਣ ਲੱਗ ਪਈ ਤੇ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਨੇ ਉਸ ਨੂੰ ਉਦਾਂ ਪਹਿਲਾਂ ਦੀ ਤਰ੍ਹਾਂ ਹੀ ਹਾਸੇ ਮਖੌਲ ਦੇ ਵਿੱਚ ਲੈ ਲਿਆ। ਬਾਕੀ ਤੁਸੀਂ ਅੱਗੇ ਵੀਡੀਓ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਲਓ ਜੀ, ਅਸੀਂ ਚੱਲੇ ਫਰੈਂਡੋ ਅੱਜ Aman ਕੌਰ ਲੜਾਕੂ ਮੇਵਾਨ ਨੂੰ ਲੈਣ। ਮਿਲਤੇ हैं ਚਲਤੀ ਚਲਤੀ। ਲੋ ਚੱਲੀਏ, ਜਾਣਾ ਹੀ ਪੈਣਾ ਭਾਈ। ਮੰਮੀ ਚੱਲੀਏ, ਜਾਣਾ ਹੀ ਪੈਣਾ ਹੁਣ ਤਾਂ। ਮੰਮੀ ਨੇ ਅੱਜ ਕੁੜੀ ਲੈਣੀ, ਅੱਜ ਵੇ ਚਾਅ ਸਾਰਿਆਂ ਨੂੰ ਪਹਿਲਾਂ ਤਿਆਰ ਮੰਮੀ।
ਉਹਨੂੰ ਵੀ 2 ਦਿਨ ਹੋ ਗਏ।
ਉਹਨੂੰ ਵੀ ਚਾਅ ਕਿ ਆ ਜਾਓ ਛੇਤੀ ਲੈ ਜਾਓ ਮੈਨੂੰ।
ਕਿੱਥੇ ਘੰਟਾ ਨਹੀਂ ਪਰੇ ਗਈ ਘਰੋਂ।
ਹਾਂ, ਤੇ ਅੱਜ 2 ਦਿਨ ਕੱਢ ਗਈ ਆ।
ਇੱਥੇ ਅੱਜ ਤੀਜੇ ਦਿਨ ਲੈਣ ਜਾਣਾ ਆ।
ਫੋਟੋਆਂ ਫੋਟੋਆਂ ਫੋਟੋਆਂ।
ਲਓ ਜੀ, ਸਾਰੇ ਆ ਗਏ ਸਨੈਪਚੈਟ 'ਚ।
ਅੱਜ ਰੋਂਦੀ ਆ।
ਆਉਂਦੇ ਹੀ ਰੋਪੀ ਫੇਰ। ਆ ਇਹਦਾ ਹੱਬੀ ਹੱਬੀ ਗੁਰਪਾਲੂ ਉੱਤੇ ਛੱਡ ਆਏ ਨਾ, ਗਰਪਾਲਾ ਕਹਿੰਦੇ ਗਰਪਾਲਾ ਨੂੰ।
ਤੈਨੂੰ ਪਤਾ ਲੱਗ ਗਿਆ ਵੀ ਮੈਨੂੰ ਕਾਹਤੋਂ ਲਿਆ। ਪਾਲੇ ਇਕੱਠੇ ਹੋਏ ਆ ਇੱਥੇ। ਮੇਰਾ ਪੁੱਤ ਰੋਣਾ ਨਹੀਂ।
ਪਾਲੇ ਪਾਲੇ ਹੀ ਜੁੜ ਗਏ ਨਾ, ਮੰਮੀ ਵਾਲਾ ਪਾਲਾ, Aman ਵਾਲਾ ਪਾਲਾ, ਆ ਮੋਟੇ ਕੇ ਵਾਲਾ ਪਾਲਾ, ਸਾਰੇ ਹੀ ਪਾਲੇ।
ਆਪਾਂ ਨੂੰ ਪਾਲਿਆ ਨਹੀਂ।